ਇੱਕ ਗ੍ਰੰਥੀ ਸਿੰਘ ਦਾ ਘਰ ਹੈ ਜਿਹੜਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਣ ਕਿਉਂ ਲੱਗੀ ਭੈਣੇ? ਹੁਣੇ ਪਹਿਲਾਂ ਹੀ ਹੈ, ਅਜੇ ਤਾਂ ਆਪਾਂ ਤਕਲੀਫ ਦੱਸਣੀ ਆਪਣੀ, ਕੀ ਹੋਇਆ? ਤੇ ਤੁਹਾਡਾ ਇੱਥੇ ਜੇ ਆਪਾਂ ਦੇਖੀਏ ਤਾਂ ਬਾਥਰੂਮ ਵਗੈਰਾ?
ਨਹੀਂ, ਉਹ ਨਹੀਂ ਹੈਗਾ।
ਨਹਾਉਂਦੇ ਧੋਂਦੇ ਵਗੈਰਾ ਕਿੱਥੇ ਤੁਸੀਂ?
ਕਿਸੇ ਦੇ ਘਰ ਜਾ ਕੇ ਨਹਾਉਂਦੇ ਹਾਂ।
ਕਿਸੇ ਦੇ ਘਰ ਜਾ ਕੇ?
ਹਾਂਜੀ।
ਇਹ ਇਹ ਚੋਂਦਾ ਵੀ ਹੈ ਪੁੱਤ ਜਦੋਂ ਮੀਂਹ ਪੈਂਦਾ?
ਹਾਂਜੀ।
ਪਾਣੀ ਆ ਜਾਂਦਾ ਹੈ? ਅੱਛਾ, ਤੇ ਹੁਣ ਕੀ ਕਰਨ? ਰੋਂਦਾ ਕਿਉਂ ਮੇਰਾ ਪੁੱਤ ਹੈ? ਚੁੱਪ ਚੁੱਪ। ਹਾਂਜੀ।
ਰੋਜ਼ ਹੀ ਕਹਿੰਦੀ, ਮੰਮਾ ਸਾਡਾ ਸੋਹਣਾ ਘਰ ਬਣੂਗਾ।
ਬਣੂਗਾ, ਕਿਉਂ ਨਹੀਂ ਬਣੂਗਾ? ਬਣੂਗਾ। ਸੋਹਣਾ ਘਰ, ਸੋਹਣੇ ਘਰ ਚ ਰਹਿਣਾ ਹੈ, ਰਹਿਣਾ ਸੋਹਣੇ ਘਰ ਚ ਹੈ। ਤੇ ਭੈਣ ਤੁਸੀਂ ਫਿਕਰ ਨਹੀਂ ਕਰਨਾ, ਹੁਣ ਤੋਂ ਬਾਅਦ ਵਾਹਿਗੁਰੂ ਨੇ ਤੁਹਾਡੀ ਜਿਹੜੀ ਹੈਗੀ ਆ ਬਾਂਹ ਫੜ ਲਈ ਹੈ, ਤੇ ਕਿਉਂਕਿ ਸੰਗਤ ਨੂੰ ਸਭ ਤੋਂ ਵੱਡਾ ਰੁਤਬਾ ਵਾਹਿਗੁਰੂ ਨੇ ਦਿੱਤਾ ਜੀ, ਤੇ ਸੰਗਤ ਜਦੋਂ ਹੁਣ ਪਰਮਾਤਮਾ ਨੇ ਬਸ ਜਾਣਾ ਜੀ, ਤੇ ਕੋਈ ਨਹੀਂ ਆ ਗਗਨ ਦਾ ਹੁਣ ਸੋਹਣਾ ਘਰ ਬਣ ਜਾਣਾ ਹੈ ਨਾ, ਹੈ ਨਾ? ਹਾਂ, ਰੋਣਾ ਨਹੀਂ ਪਰ, ਠੀਕ ਹੈ। ਤੇ ਇਸ ਕੰਮ ਦੀ ਸ਼ੁਰੂਆਤ ਲਈ ਮੈਂ ਭੈਣ ਤੁਹਾਨੂੰ ਪੰਜ ਹਜ਼ਾਰ ਰੁਪਏ ਦੀ ਸੇਵਾ ਜਿਹੜੀ ਆਪਣੇ ਵੱਲੋਂ।